ਪੰਜਾਬ ਵੱਲੋਂ ਇੱਕ ਮਾਣ, ਇੱਕ ਸਨਮਾਨ ਬਾਬਾ ਜੀ ਦਾ ਹੋਵੇਗਾ। ਹਾਂਜੀ, ਨਾਲੇ ਹੀ ਕਰ ਦੇਣਾ ਜੀ। ਆਓ ਪ੍ਰਧਾਨ ਮੇਰੇ ਸਾਈਂ ਪੱਪਲ ਸ਼ਾਹ ਜੀ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਮਾਣ, ਫੋਟੋ ਲਿਓ। ਠੀਕ ਹੈ ਜੀ, ਆਓ ਬਾਬਾ ਪ੍ਰਧਾਨ ਜੀ ਦਾ ਸਨਮਾਨ ਲਿਓ। ਹਾਂਜੀ, ਬੜੀ ਮਿਹਰਬਾਨੀ, ਆ ਜਾਓ। ਔਰ ਪੂਰੀ ਸੰਸਥਾ ਵੱਲੋਂ ਸਨਮਾਨ ਹੋਵੇਗਾ ਤੇ ਇਸੇ ਤਰ੍ਹਾਂ ਮੈਂ ਸਾਰੇ ਫਕੀਰਾਂ ਦਾ ਸ਼ੁਕਰਾਨਾ ਕਰਦਾ। ਆਓ ਮੇਰੇ ਵੀਰ ਬਲਰਾਜ ਬਿਲਗਰ ਜੀ।
ਸ਼ੁਕਰੀਆ ਜੀ, ਮਿਹਰਬਾਨੀ। ਇਹ ਮਾਨ ਸਨਮਾਨ ਸੰਤਾਂ ਮਹਾਂਪੁਰਸ਼ਾਂ ਦੇ ਬਹੁਤ ਹੋਣੇ ਜ਼ਰੂਰੀ ਹੈ, ਚੰਗੀ ਗੱਲ ਹੈ। ਅੱਜ ਹਜ਼ਰਤ ਜਨਾਬ ਦਾਤਾ ਮੀਆਂ ਚਿਰਾਗ ਸ਼ਾਹ ਸੱਚੀ ਸਰਕਾਰ, ਉਹਨਾਂ ਦਾ ਸਾਲਾਨਾ ਉਰਸ ਹੈ। ਵੱਖ-ਵੱਖ ਦਰਬਾਰਾਂ ਦੇ ਫਕੀਰਾਂ ਨੇ ਸਾਈਂ ਪੱਪਲ ਸ਼ਾਹ ਸਰਕਾਰ ਦਾ ਸਨਮਾਨ ਹੈ। ਇਹ ਪ੍ਰਧਾਨ ਵੀ ਨੇ। ਸੂਫੀਆਨਾ ਜਿਹੜੀ ਕਮੇਟੀ ਬਣੀ ਹੈ ਉਹਦੀ ਜ਼ਿੰਮੇਵਾਰੀ ਬਖੂਬੀ ਨਿਭਾ ਰਹੇ ਆ, ਕਿਉਂਕਿ ਦਰਬਾਰਾਂ ਦੇ ਵਿੱਚ ਬਹੁਤ ਕਈ ਖਾਮੀਆਂ ਸਨ, ਕਈ ਗੱਲਾਂ ਦੇ ਵਿੱਚ ਉਹਨਾਂ ਨੂੰ ਦਰੁਸਤ ਕੀਤਾ ਇਸ ਕਮੇਟੀ ਨੇ। ਕਿਉਂਕਿ ਜਦੋਂ ਕੋਈ ਚੰਗਾ ਕੰਮ ਹੁੰਦਾ ਉਹਦੀ ਸ਼ਲਾਘਾ ਕਰਨੀ ਚਾਹੀਦੀ। ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਮਾਰ ਦਿਓ ਸਾਰਿਆਂ ਫਕੀਰਾਂ ਦੇ ਲਈ। ਸ਼ੇਰਾਂ ਦੀਆਂ ਗੱਦੀਆਂ ਤੇ ਸ਼ੇਰ ਬੈਠਿਆ ਕਰਦੇ ਆ, ਇਹ ਗੱਦੀ ਮਸਤਾਂ ਦੀ ਦਮਾਦਮ ਮਸਤ ਕਲੰਦਰ ਕਰਦੀ ਹੈ।